Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਲੋਕ ਸਭਾ 2024 ਦੇ ਲਈ ਲੋਕਾਂ ਨੇ ਆਪਣਾ ਮਤ ਦਾ ਦਾਨ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਹੁਣ ਕੱਲ ਸਵੇਰੇ 8 ਵਜੇ ਤੋਂ ਬਾਅਦ ਜਿਹੜੇ ਕਿ ਰਿਜ਼ਲਟ ਆਣੇ ਸ਼ੁਰੂ ਹੋ ਜਾਣੇ ਨੇ, ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਉੱਤੇ ਫਤਵਾ ਦਿਖਾਇਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਈਵੀਐਮ ਮਸ਼ੀਨਾਂ ਜਿਹੜੀ ਕਿ ਸਿਕਿਉਰਿਟੀ ਹੈ ਉਹ ਇੱਥੇ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਇੱਥੇ ਤਾਇਨਾਤ ਕੀਤੇ ਗਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਐਸਐਸਪੀ ਜਗਰਾਉਂ Navneet Bains ਉਹ ਇੱਥੇ ਪਹੁੰਚਦੇ ਨੇ, DIG Dhanpreet ਉਹ ਵੀ ਇੱਥੇ ਪਹੁੰਚਦੇ ਨੇ। ਤਾਂ ਸੁਰੱਖਿਆ ਦਾ ਜਿਹੜਾ ਕਿ ਜਾਇਜ਼ਾ ਉਹ ਲਿਆ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਸੁਰੱਖਿਆ ਨੂੰ ਲੈ ਕੇ ਪੁਖਤਾ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਤਾਂ 3 ਲੇਅਰ ਦੀ ਜਿਹੜੀ ਕਿ ਸਿਕਿਉਰਿਟੀ ਹੈ ਉਹ ਕੀਤੀ ਗਈ ਹੈ। ਤਾਂ ਗੱਲਬਾਤ ਵੀ ਤਾਂ ਹਾਲਾਂਕਿ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਮਨਾ ਕਰ ਦਿੱਤਾ ਗਿਆ ਹੈ। DIG Dhanpreet Kaur ਸੀਗੇ, SSP Jagraon Navneet Bains ਸੀਗੇ। ਤਾਂ ਈਵੀਐਮ ਦੀ ਜਿਹੜੀ ਕਿ ਸੁਰੱਖਿਆ ਦੇ ਜਿਹੜੇ ਕਿ ਪੁਖਤਾ ਪ੍ਰਬੰਧ ਨੇ ਕੀਤੇ ਗਏ ਨੇ, 3 ਲੇਅਰ ਦੀ ਜਿਹੜੀ ਸਿਕਿਉਰਿਟੀ ਹੈ ਉਹ ਕੀਤੀ ਗਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਬਾਹਰ ਪੰਜਾਬ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਗਏ ਨੇ। 2 ਲੇਅਰ ਦੀ ਸਿਕਿਉਰਿਟੀ ਇਹਦੇ ਅੰਦਰ ਹੈ। ਪੈਰਾਮਿਲਟਰੀ ਫੋਰਸ ਹੈ ਜਿਹੜੀ ਕਿ ਉਹ ਵੀ ਇੱਥੇ ਤੈਨਾਤ ਕੀਤੀਆਂ ਗਈਆਂ ਨੇ। ਤਾਂ ਸਵੇਰੇ 8 ਵਜੇ ਤੋਂ ਜਿਹੜੇ ਕਿ ਇੱਥੇ ਕਾਊਂਟਿੰਗ ਹੈ ਉਹ ਸ਼ੁਰੂ ਹੋ ਜਾਵੇਗੀ। ਤਾਂ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਕਿ ਲੋਕਾਂ ਦੇ ਵੱਲੋਂ ਆਪਣਾ ਮਤ ਦਾ ਜਿਹੜਾ ਕਿ ਇਸਤੇਮਾਲ ਹੈ ਉਹ ਕਰ ਦਿੱਤਾ ਗਿਆ। ਤਾਂ Ludhiana ਦੀ ਜੇਕਰ ਗੱਲ ਕਰੀਏ ਤਾਂ Ludhiana ਦੇ ਵਿੱਚ 60% ਪੋਲਿੰਗ ਹੈ ਜਿਹੜੀ ਕਿ ਹੁੰਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ 70% ਦੇ ਕਰੀਬ ਜਿਹੜੀ ਕਿ ਪੋਲਿੰਗ ਹੈ ਉਹ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਹੋਟ ਵੇਵ ਦੇ ਕਰਕੇ ਲੋਕ ਘਰਾਂ ਦੇ ਵਿੱਚੋਂ ਘੱਟ ਨਿਕਲੇ ਨੇ। ਪਰ ਫਿਰ ਵੀ ਜੋ ਕੈਂਡੀਡੇਟ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਫਿਰ ਵੀ ਵਧੀਆ ਪਰਸੈਂਟੇਜ ਜਿਹੜੀ ਕਿ VOTING ਹੈ ਉਹ Ludhiana ਦੇ ਵਿੱਚ ਦੇਖਣ ਨੂੰ ਮਿਲੀ ਹੈ, ਕਿਉਂਕਿ ਇੰਨੀ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਲੋਕ ਘਰਾਂ ਚੋਂ ਬਾਹਰ ਨਿਕਲੇ ਨੇ ਤਾਂ ਆਪਣਾ ਵੋਟ ਦਾ ਜਿਹੜਾ ਕਿ ਅਧਿਕਾਰ ਹੈ ਉਹਦਾ ਇਸਤੇਮਾਲ ਕੀਤਾ ਹੈ। ਤਾਂ ਹੁਣ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਈਵੀਐਮ ਮਸ਼ੀਨਾਂ ਸਟਰੋਂਗ ਰੂਮ ਦੇ ਵਿੱਚ ਰੱਖੀਆਂ ਗਈਆਂ ਨੇ। ਸੁਖਦੇਵ ਸਿੰਘ ਭਵਨ ਦੇ ਵਿੱਚ ਇੱਥੇ ਈਵੀਐਮ ਮਸ਼ੀਨਾਂ ਰੱਖੀਆਂ ਗਈਆਂ ਨੇ। 3 ਲੇਅਰ ਦੀ ਜਿਹੜੀ ਸਿਕਿਉਰਿਟੀ ਹੈ ਉਹ ਇੱਥੇ ਕੀਤੀ ਗਈ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਅਫਸਰ ਇੱਥੇ ਤਾਇਨਾਤ ਕੀਤੇ ਗਏ ਨੇ। DIG Dhanpreet Kaur ਉਹ ਵੀ ਇੱਥੇ ਪਹੁੰਚਦੇ ਨੇ ਸੁਰੱਖਿਆ ਦਾ ਜਾਇਜ਼ਾ ਲੈਣ। SSP Jagraon Navneet Bains ਉਹ ਵੀ ਇੱਥੇ ਪਹੁੰਚਦੇ ਨੇ ਸੁਰੱਖਿਆ ਦਾ ਜਾਇਜ਼ਾ ਲੈਣ। ਤਾਂ ਕੁਝ ਹੀ ਘੰਟੇ ਬਚੇ ਨੇ, ਦੇਖਣਾ ਹੋਵੇਗਾ ਕਿ ਲੋਕਾਂ ਦੇ ਵੱਲੋਂ ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਦੇ ਉੱਤੇ ਆਪਣਾ ਵਿਸ਼ਵਾਸ ਹੈ ਜਿਹੜਾ ਕਿ ਉਹ ਜਤਾਇਆ, ਤਾਂ ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਦੇ ਨੇ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੀਏਯੂ ਦੀਆਂ ਤਸਵੀਰਾਂ ਨੇ। ਤਾਂ ਕੁਝ ਹੀ ਘੰਟੇ ਬਚੇ ਨੇ, ਕੱਲ ਸਵੇਰੇ 8 ਵਜੇ ਤੋਂ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋ ਜਾਵੇਗੀ। ਤਾਂ ਦੁਪਹਿਰ ਤੱਕ ਜਿਹੜੇ ਕਿ ਰੁਝਾਨ ਹੈ ਕਲੀਅਰ ਹੋ ਜਾਵੇਗਾ ਕਿ ਸਰਕਾਰ ਕਿਸ ਦੀ ਬਣਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਤੀਜੀ ਵਾਰੀ ਆਪਦੀ ਸਰਕਾਰ ਬਣਾ ਰਹੀ ਹੈ ਜਾਂ ਫਿਰ NDA congress ਦੇ ਵੱਲੋਂ ਸਰਕਾਰ, ਜਿਵੇਂ ਕਿ ਕਿਹਾ ਜਾ ਰਿਹਾ ਕਿ ਐਗਜ਼ਿਟ ਪੋਲ ਦੇ ਉੱਤੇ ਉਹ ਵਿਸ਼ਵਾਸ ਨਹੀਂ ਕਰਦੇ ਕਿ ਐਗਜ਼ਿਟ ਪੋਲ ਦੇ ਉਲਟ ਜਿਹੜੇ ਕਿ ਨਤੀਜੇ ਆਣਗੇ। ਤਾਂ Ludhiana 'ਚ ਜੇਕਰ ਗੱਲ ਕਰੀਏ ਤਾਂ Ludhiana ਤੋਂ ਦੇਖਣਾ ਹੋਵੇਗਾ ਕਿਹੜੀ ਪਾਰਟੀ ਦੇ ਉਮੀਦਵਾਰ ਦੇ ਉੱਤੇ ਲੋਕਾਂ ਨੇ ਆਪਣਾ ਜਿਹੜਾ ਕਿ ਵਿਸ਼ਵਾਸ ਹੈ ਉਹ ਜਤਾਇਆ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।